ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਕਿਹੜੀ ਪੋਸਟ ਤੇ ਹੋਣਾ ਜੀ? ਅਸੀਂ CHB ਪ੍ਰਾਈਵੇਟ ਆਊਟਸੋਰਸ ਤੇ ਕੰਮ ਕਰਦੇ ਹਾਂ। ਬਿਜਲੀ ਬੋਰਡ ਦੇ। ਅਸੀਂ 15 ਤੋਂ 20 ਸਾਲ ਦੇ ਵਿੱਚ ਲੱਗੇ ਆਏ ਆ ਪ੍ਰਾਈਵੇਟ ਕੰਮ ਕਰਦੇ ਆ ਸਾਰੇ ਜਣ। ਅੱਜ ਰੂਲ ਪ੍ਰਦਰਸ਼ਨ ਕੀਤਾ ਜਾ ਰਿਹਾ ਕੰਮਕਾਰ ਵੀ ਤੁਸੀਂ ਬੰਦ ਕਰ ਦਿੱਤਾ ਗਿਆ। ਕਿਹੜੀਆਂ ਮੰਗਾਂ ਨੇ ਮੀਟ? ਮੰਗਾਂ ਸਾਡੇ ਪਹਿਲੇ ਮੰਗਤਾ ਇਹ ਆ ਵੀ ਸਾਨੂੰ ਪੱਕਾ ਕੀਤਾ ਜਾਵੇ। ਅਸੀਂ ਅੰਨੇ ਸਮੇ ਤੋਂ ਪ੍ਰਾਈਵੇਟ ਕੰਮ ਕਰਦੇ ਆ ਰਹੇ ਹਾਂ ਵਿਭਾਗ ਦੇ ਵਿੱਚ। ਕੰਮ ਅਸੀਂ ਸਰਕਾਰੀ ਕਰਦੇ ਆਂ ਪਰ ਐ ਅਸੀਂ ਪੱਕੇ ਚੀ। ਭਜੀ ਕੋਈ ਡਿਊਟੀ ਦਾ ਟਾਈਮ ਵੀ ਹੁੰਦਾ ਕਿ ਇੰਨੇ ਕੰਟੀਨਿਊਟੀ ਕਰਨੀ ਹੈ ਤੁਹਾਡੀ ਸਾਡਾ ਵਰਕ ਆਰਡਰ ਦੇ ਮੁਤਾਬਕ ਸਾਤੋਂ 8 ਘੰਟੇ ਦਾ ਸਮਾਂ ਸਾਡੀ ਡਿਊਟੀ ਦਾ ਪਰ ਸਾਡੇ ਕੋਲੋਂ ਵੱਧ ਸਮੇਂ ਦਾ ਵੀ ਕੰਮ ਲਿਆ ਜਾਂਦਾ ਜਿਵੇਂ ਭਾਈ ਜੀ ਕੋਈ ਪਿਛਲੇ ਦਿਨਾਂ ਦੇ ਵਿੱਚ ਮਹੀਰੀ ਵਗੈਰਾ ਤੂਫਾਨ ਵਗੈਰਾ ਕਿੰਨਾਂ ਤਰ੍ਹਾਂ ਦੇ ਆਏ ਉਸ ਦੇ ਵਿੱਚ ਵੀ ਤੁਹਾਡੀ ਮੁਲਾਜ਼ਮਾਂ ਨੇ ਕੰਮ ਕੀਤਾ ਸਾਰਾ ਜਾਂ ਕਿਵੇਂ ਹਾਂਜੀ ਸਾਡੇ ਸਾਰੇ ਕੱਚੇ ਕਾਮਿਆਂ ਨੇ ਇਹ ਕੰਮ ਕੀਤਾ ਜੋ ਹਨੇਰੀ ਆਈ ਹੈ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਉਹ ਬਿਜਲੀ ਨੂੰ ਬਹਾਲ ਕੀਤਾ ਘਰ-ਘਰ ਦੇ ਵਿੱਚ ਲਾਈਟ ਚਲਾਈ ਪੱਖੇ ਚਲਾਏ ਆਪ ਗਰਮੀ ਦੇ ਵਿੱਚ ਹੋ ਕੇ ਪਰ ਲੋਕਾਂ ਨੂੰ ਸੁੱਖੀ ਦਾ ਸਾਹ ਦਿੱਤਾ ਕਿੰਨੇ ਕੁ ਮੁਲਾਜ਼ਮ ਨੇ ਤੁਹਾਡੇ ਨਾਲ ਅਜੇ ਸਾਡੇ ਉਰੇ ਮਰਚੀਬੜਾ ਸਬ ਡਿਵੀਜ਼ਨ ਦੇ 25 ਤੋਂ 30 ਕਾਮੇ ਨੇ ਜੋ ਪ੍ਰਾਈਵੇਟ ਕੰਮ ਕਰਦੇ ਨੇ ਹੁਣ ਕੰਮਕਾਰ ਬਿਲਕੁਲ ਠੱਪ ਕੀਤਾ ਹੋਇਆ ਬਿਲਕੁਲ ਬੰਦ ਕੀਤਾ ਆ ਜੇ ਕੋਈ ਲਾਈਟ ਬੰਦ ਹੋ ਜਾਂਦੀ ਹੈ ਕੋਈ ਨੁਕਤਾ ਪਿਆ ਜਾਂਦਾ ਬੰਦ ਤੁਹਾਡਾ ਮੁਲਾਜ਼ਮ ਨਹੀਂ ਨਹੀਂ ਜਾਏਗਾ ਕੋਈ ਨਹੀਂ ਜਾਏਗਾ ਈ ਮੰਗ ਕੀ ਕਰਦੇ ਹਾਂ ਮੇਨ ਸਰਕਾਰ ਤੋਂ ਮੰਗ ਆ ਵੀ ਸਾਨੂੰ ਪੱਕਾ ਕੀਤਾ ਜਾਵੇ ਤੇ ਸਾਡੀ ਜਿਹੜੀ ਘੱਟ ਤਨਖਾਹ ਨੇ ਸਾਡੀ ਤਨਖਾਹ ਗੁਜ਼ਾਰੇਯੋਗ ਤਨਖਾਹ ਦਿੱਤੀ ਜਾਵੇ ਅਸੀਂ ਅੰਨੇ ਸਮੇ ਤੋਂ ਘੱਟ ਤਨਖਾਹ ਤੇ ਕੰਮ ਕਰਦੇ ਆਂ ਜਿਸ ਕਾਰਨ ਸਾਡਾ ਘਰ ਦਾ ਜਿਹੜਾ ਚੁੱਲਾ ਬਹੁਤ ਹੀ ਮੁਸ਼ਕਲ ਨਾਲ ਚੱਲਦਾ ਹੈ ਭਾਈ ਜੀ ਕੀ ਨਾਮ ਹੈ ਤੁਹਾਡਾ ਗੁਰਪ੍ਰੀਤ ਸਿੰਘ ਜੀ ਕਿੰਨੇ ਸਮੇ ਤੋਂ ਭਾਈ ਜੀ ਤੁਸੀਂ ਇਸ ਤਰ੍ਹਾਂ ਹੀ ਕੰਮ ਕਰ ਰਹੇ ਹੋ ਬਿਜਲੀ ਵਿਭਾਗ ਵਿੱਚ ਅਸੀਂ ਕਈ ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ ਆਊਟਸੋਰਸਿੰਗ ਦੇ ਤਹਿਤ ਕਈ ਤਰ੍ਹਾਂ ਕੰਪਨੀਆਂ ਦੇ ਤਹਿਤ ਕੰਮ ਕਰਦੇ ਆਂ ਘੱਟ ਤਨਖਾਹ ਦੇ ਜਿਹੜੇ ਅੱਜ ਤੁਸੀਂ ਧਰਨਾ ਲਗਾਇਆ ਹੋਇਆ ਉਹ ਕਿਸ ਵਜ੍ਹਾ ਕਰਕੇ ਲਗਾਇਆ ਹੋਇਆ ਹੈ ਇਸ ਸਾਡਾ ਪਾਵਰ ਕਾਮ ਪ੍ਰਾਸ ਕੋ ਠੇਕਾ ਮਜ਼ਦੂਰ ਯੂਨੀਅਨ ਪੰਜਾਬ ਸੂਬਾ ਪ੍ਰਧਾਨ ਭਲਾਰ ਸਿੰਘ ਵੱਲੋਂ 24 ਤੇ 25 ਤਰੀਕ ਦੀ ਕੰਮ ਬੰਦ ਦੀ ਕਾਲ ਦਿੱਤੀ ਗਈ ਆ 24 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਕੰਮ ਬੰਦ ਕਰਕੇ ਰੋਸ ਰੈਲੀਆਂ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ 25 ਤਰੀਕ ਨੂੰ ਪਟਿਆਲੇ ਹੈਡ ਆਫਸ ਦਾ ਬੰਦੀ ਆ ਮੰਗਾਂ ਕਿਹੜੀਆਂ ਨੇ ਜਿਹਦੇ ਕਰਕੇ ਤੁਸੀਂ ਧਰਨਾ ਲਾਇਆ ਹੈ ਸਾਾਨੂੰ ਕਈ ਸਾਲਾਂ ਤੋਂ ਕੱਚੇ ਆਊਟਸੋਰਸਿੰਗ ਦੇ ਰਾਹੀਂ 8-10 ਹਜ਼ਾਰ ਦੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ ਸਾਡੀਆਂ ਮੰਗਾਂ ਕੇ ਸਾਨੂੰ ਵਿਭਾਗ ਦੇ ਵਿੱਚ ਪੱਕਾ ਰੈਗੂਲਰ ਕੀਤਾ ਜਾਵੇ ਠੇਕੇਦਾਰਾਂ ਕੰਪਨੀਆਂ ਤੋਂ ਬਾਹਰ ਕੱਟਿਆ ਜਾਵੇ ਫਿਰ ਇਹ ਧਰਨੇ ਦੇ ਵਿੱਚ ਹੁਣ ਕੰਮ ਕਰ ਕਿਵੇਂ ਜਮਈ ਬੰਦ ਕੀਤਾ ਹੋਇਆ ਹੈ ਜਾਂ ਕਰ ਰਹੇ ਆ ਮੁਲਾਜ਼ਮ ਤੁਹਾਡੇ ਕਿਵੇਂ ਜਿਵੇਂ ਜਥੇਬੰਦੀ ਦੀ ਕਾਲ ਅਜ ਵੀ ਦੋ ਦਿਨ ਕੰਮ ਬੰਦ ਰੱਖਣਾ ਜੀ ਅੱਜ 24 ਤਰੀਕ ਨੂੰ ਕੰਮ ਬੰਦ ਰੱਖਣਾ ਕੱਲ ਨੂੰ 25 ਤਰੀਕ ਨੂੰ ਪਟਿਆਲੇ ਐਡਵਰਸ ਧਰਨਾ ਉੱਥੇ ਜ਼ੋਰ ਪ੍ਰਦਰਸ਼ਨ ਕਰਨਾ ਹੈ